ਇੱਕ ਜੰਮੀ ਧੀ ਪੰਜਾਬ ਦੀ, ਜਿਸਨੇ ਦਿੱਤੀ ਰੱਖ ਵਿਖਾ, ਉਹਨੇ ਮਾਰਿਆ ਥੱਪੜ ਖਿੱਚ ਕੇ ਖਿੱਚ ਕੇ ਤੇ ਦਿੱਤੀ ਸੁਰਤ ਬਦਲਾ।
ਚੀਕਾਂ ਦਿੱਲੀ ਦੇ ਤੱਕ ਪੈ ਗਈਆਂ ਤੇ ਗਈ ਸ਼ੇਰਨੀ ਸਾਸੀ। ਤੋੜਿਆ ਉਹਦੇ ਹੰਕਾਰ ਨੂੰ, ਹੰਕਾਰ ਨੂੰ, ਜਿਹੜੀ ਸੀਗੀ ਬੜੀ ਬੱਲਾ।
ਹੋਏ ਉਹਨੂੰ ਖੁਸ਼ੀ ਚੜੀ ਜੋ ਜਿੱਤਦੀ, ਉਹਦਾ ਲਾਤਾ ਸਾਰਾ ਚਾਅ। ਜੋ ਜ਼ਬਾਨ ਕੈਂਚੀ ਵਾਂਗ ਚੱਲਦੀ ਚੱਲਦੀ, ਉਹਨੂੰ ਦਿੱਤੀਆਂ ਬਰੇਕਾਂ ਲਾ।
ਜੋ ਗਲਤ ਕਿਸਾਨਾਂ ਨੂੰ ਬੋਲਿਆ, ਉਹਦਾ ਦਿੱਤਾ ਮਜ਼ਾ ਚਖਾ। ਪੂਰਾ ਪੰਜਾ ਛਪਿਆ ਗੱਲ ਤੇ, ਗੱਲ ਤੇ, ਨਾ ਸਕਦੀ ਉਹਨੂੰ ਛੁਪਾ।
ਐਸੀ ਦਿੱਤੀ ਨਿਸ਼ਾਨੀ ਉਸ ਨੂੰ ਜਿਹੜੀ ਸਕਦੀ ਨਹੀਂ ਭੁਲਾ, ਜਿਹਨੂੰ ਇੱਕੋ ਥੱਪੜ ਨੇ ਦੱਸਤਾ ਦੱਸਤਾ ਪਿਆ ਕਿਸ ਕੌਮ ਨਾਲ ਵਾਹ।
ਏ ਕੌਮ ਹੈ ਕਹਿੰਦੇ ਸ਼ੇਰਾਂ ਦੀ, ਜੋ ਦਿੰਦੀ ਅਲਖ ਮੁਕਾ, ਜਿਹਦੇ ਊਧਮ ਸਿੰਘ ਸਰਦਾਰ ਨੇ, ਸਰਦਾਰ ਨੇ ਵੈਰੀ ਲਿਆ ਲੰਦਨ ਵਿੱਚ ਢਾਹ।
ਹੋਏ ਧਰਤੀ ਦੇਸ਼ ਪੰਜਾਬ ਦੀ, ਜਿੱਥੇ ਸੂਰਮੇ ਬੇਪਰਵਾਹ, ਇਹ ਬਾਜ਼ੀਆਂ ਮੋੜਨ ਜਾਣਦੇ ਜਾਣਦੇ, ਜੋ ਦੇਵੇ ਸਿਰ ਚੜਾ।
ਏ ਕੌਮ ਕਰਜ਼ ਨਹੀਂ ਰੱਖਦੀ, ਕਰਕੇ ਲਾਵੇ ਦੂਣ ਸਵਾ। ਨਾਮ ਕੌਮ ਦਾ ਉੱਚਾ ਕਰਤਾ, ਕਰਤਾ, ਐਸਾ ਮਾਰਿਆ ਸ਼ੇਰਨੀ ਦਾ।
ਫੌਜੀ ਦਾ ਨਾਂ ਕੁਲਵਿੰਦਰ ਕੌਰ ਹੈ, ਉਹਨੇ ਦਿੱਤੀ ਵੀਹ ਪੰਜਾਹ।
ਅੱਜ ਉਸ ਦਾ, ਉਸ ਦਾ ਕੌਮ ਜਸ ਰਹੀ ਐ ਗਾ।